ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਕੀਲਾਂ ਵਾਲੇ ਦੇ ਵਿੱਚ। ਵਕੀਲਾਂ ਵਾਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਇਹ ਜੀਰੇ ਸ਼ਹਿਰ ਦਾ ਪਿੰਡ ਆ। ਤੇ ਜਿਹੜੀ ਵਕੀਲਾਂ ਵਾਲੇ ਤੋਂ ਸੜਕ ਜਾਂਦੀ ਆ ਮਿੱਤਰੋ, ਆ ਕਿਹੜਾ ਰੋਡ ਸੀ ਬਈ ਇਹ?
ਮਿਹਰ ਸਿੰਘ ਵਾਲੇ ਨੂੰ ਜਾਂਦੀ।
ਮਿਹਰ ਸਿੰਘ ਵਾਲੇ ਨੂੰ ਸੜਕ ਜਾਂਦੀ ਹੈ ਜਿਹੜੀ ਮਿੱਤਰੋ, ਉਹ ਸੜਕ ਪੰਚਾਇਤ ਘਰ ਦੇ ਕੋਲੇ ਬਿਲਕੁਲ ਬਾਈ ਹੁਣਾਂ ਦਾ ਘਰ ਆ। ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਤੇ ਇੱਕ ਮੱਝ ਵਿਕਾਊ ਆ ਬਾਈ ਹੁਣਾਂ ਕੋਲੇ, ਚੰਗੇ ਦੁੱਧ ਦੀ ਮਾਲਕਣ, ਟੌਪ ਦਾ ਦੁੱਧ ਦਿੰਦੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਵੀ ਇਹਦਾ ਪਿਛੋਕੜ, ਇਹਦਾ ਘਰਾਣਾ, ਇਹਦਾ ਟਿਕਾਣਾ ਜਿਹੜਾ ਉਹ ਮਿੱਤਰੋ ਹਰਿਆਣੇ ਦਾ, ਤੇ ਆਪ ਵੀ ਇਹ ਮੱਝ ਹਰਿਆਣੇ ਦੀ ਆ, ਬਾਈ ਹੁਣਾਂ ਨੇ ਹਰਿਆਣੇ ਦੇ ਵਿੱਚੋਂ ਲੈ ਕੇ ਆਏ ਹੋਏ ਆ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਤੋਂ, ਕੀ ਦੁੱਧ ਦਾ ਰਿਕਾਰਡ ਆ, ਕੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਵੱਡੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ। ਵਧੀਆ ਜੀ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਸਾਰੇ?
ਜਮਾਂ ਕਾਇਮ ਹੈ, ਤੁਸੀਂ ਦੱਸੋ ਜੀ। ਚੜ੍ਹਦੀ ਕਲਾ ਜੀ।
ਅੱਛਾ, ਨਾਮ ਦੱਸ ਦਈਏ ਵੀਰੇ।
ਇਹ ਕੁਲਵੀਰ ਸਿੰਘ ਜੀ।
ਕੁਲਵੀਰ ਸਿੰਘ, ਪੰਚਾਇਤ ਘਰ ਦੇ ਕੋਲੇ ਘਰ ਆ ਬਿਲਕੁਲ ਹਨਾ?
ਹਾਂਜੀ, ਜਮਾਂ ਸਾਹਮਣੇ ਜੀ।
ਠੀਕ ਆ ਬਾਈ, ਐਨ ਆਪੋਜ਼ਿਟ ਹੀ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਇਹ ਰੋਡ ਕਿਹੜਾ ਆ ਗਿਆ ਵੀਰੇ?
ਇਹ ਬਾਈ ਸਿੱਧਾ ਮਿਹਰ ਸਿੰਘ ਨੂੰ ਫਿਰੋਜ਼ਪੁਰ ਰੋਡ ਚੜ੍ਹਦਾ।
ਇਹ ਵੱਡੇ ਰੋਡ ਤੇ ਚੜ ਜਾਂਦਾ ਜਾ।
ਹਾਂਜੀ ਹਾਂਜੀ ਹਾਂਜੀ
ਠੀਕ ਆ ਵੀਰੇ। ਅੱਛਾ ਵੀਰੇ, ਆਪਾਂ ਜਿਹੜੀ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂੰਦੀ ਆ ਐਤਕੀ?
ਹਾਂਜੀ। ਬਾਈ ਤੀਜਾ ਸੂਆ ਦੱਸ ਕੇ ਲਿਆਂਦੀ ਸੀ ਜਦੋਂ ਹਰਿਆਣੇ ਚੋਂ ਲਿਆਂਦੀ ਸੀ ਇਹ, ਤੇ ਚੌਥਾ ਸੂਣੀ ਆਪਣੇ ਕੋਲ ਬਾਈ।
ਠੀਕ ਆ ਬਾਈ, ਹੁਣ ਇਹਨੇ ਚੌਥਾ ਸੂਆ ਸੂਣਾ।
ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਬਾਈ ਲੈ ਜੂਗੀ, ਹਫ਼ਤੇ ਤੋਂ ਉੱਤੇ ਹੀ ਲੈ ਜੂ ਦੇਣਾ ਜੇ।
ਲੈ ਜੂਗੀ ਹਜੇ। ਅੱਛਾ ਵੀਰੇ, ਇੱਕ ਤਾਂ ਹੁੰਦਾ ਕਹਿਣ ਵਾਲਾ, ਆਪਾਂ ਦੁੱਧ ਚੋਇਆ ਕਿੰਨਾ ਇਹਦੇ ਥੱਲੋਂ?
ਹਾਂਜੀ। ਬਾਈ ਸਤਾਰਾਂ ਕਿੱਲੋ ਅੱਠ ਸੌ ਗ੍ਰਾਮ ਚ ਹੋਇਆ ਬਾਈ ਜੀ ਪੂਰਾ ਕਿੱਲ ਕੰਡੇ ਤੇ ਚੋ ਕੇ।
ਸਤਾਰਾਂ ਕਿਲੋ ਅੱਠ ਸੌ ਗ੍ਰਾਮ ਆਪਾਂ ਦੁੱਧ ਕੰਡੇ ਤੇ ਚੜਾਇਆ ਹੋਇਆ ਹੈ।
ਹਾਂਜੀ ਹਾਂਜੀ।
ਠੀਕ ਆ ਬਈ, ਐਤਕੀ ਤਾਂ ਫਿਰ ਵੱਧ ਦੇ ਦੂਗੀ ਪਰ।
ਵੱਧ ਦੇਊਗੀ, ਪਿਛਲੀ ਵਾਰ ਜੇਰ ਵੀ ਰਹਿ ਗਈ ਸੀਗੀ ਜੀ ਜਦੋਂ ਲਿਆਂਦੀ, ਜਿੰਨਾ ਕਰੋ ਜੇਰ ਰਹਿ ਗਈ ਸੀ, ਆ ਕੇ ਸਫਾਈ ਕਰਾਈ, ਫਿਰ ਵੀ ਸਤਾਰਾਂ ਕਿੱਲੋ ਅੱਠ ਸੌ ਗ੍ਰਾਮ ਦੁੱਧ ਦੇਤਾ ਜੀ।
ਠੀਕ ਆ ਬਈ, ਵੀ ਕਿਆ ਬਾਤ ਆ ਬਈ। ਵੀ ਮੰਨ ਲਓ ਮਿੱਤਰੋ, ਪਿਛਲੀ ਵਾਰੀ ਜਦੋਂ ਇਹ ਮੈਂਹ ਬਾਈ ਹੁਣਾਂ ਨੇ ਲੈ ਕੇ ਆਉਂਦੀ ਸੀ, ਆ ਕੇ ਇਹਦੇ ਜੇਰ ਵੀ ਅੰਦਰ ਰਹਿ ਗਈ ਸੀ, ਦਵਾਈ ਵਗੈਰਾ ਟੀਕੇ ਵਗੈਰਾ ਵੀ ਇਹਨੂੰ ਲੱਗੇ ਸੀ ਕਰਮਾਂ ਵਾਲੇ ਨੂੰ ਜਦੋਂ ਪਿਛਲੀ ਵਾਰੀ ਇਹ ਸੂਈ ਸੀ, ਤਾਂ ਫਿਰ ਵੀ ਸਤਾਰਾਂ ਕਿਲੋ ਅੱਠ ਸੌ ਗ੍ਰਾਮ ਦੁੱਧ ਜਿਹੜਾ ਇਹਨੇ ਕੰਡੇ ਦੇ ਉੱਤੇ ਐਨ ਧਰਿਆ।
ਹਾਂਜੀ।
ਅੱਛਾ, ਕਾਰਨ ਕੀ ਬਣ ਗਿਆ ਵੇਚਣ ਦਾ ਬਈ?
ਬਈ ਬਾਹਰ ਜਾ ਰਹੇ ਆ ਸਾਰੇ ਹੀ।
ਸਾਰੇ ਬਾਹਰ ਚਲੇ ਵੀਰੇ। ਆ ਬਾਈ ਹੁਣੀ ਦੱਸਦੇ ਸੀ, ਮਾਤਾ ਵੀ ਬਾਈ ਹੁਣੀ ਦਾ ਢਿੱਲੀ ਰਹਿੰਦੀ ਆ।
ਹਾਂਜੀ। ਕੱਲੀ ਮਾਤਾ ਰਹਿੰਦੀ ਇੱਥੇ, ਮਾਤਾ ਤੋਂ ਕੱਲੀ ਤੋਂ ਸੰਭਲਦੀ ਨਹੀਂ।
ਹਾਂ, ਇਸ ਕਰਕੇ ਤੇ ਬਾਈ ਦੇ ਭਰਾ ਵੀ ਜਿਹੜਾ ਫੋਰਨ ਕੰਟਰੀ ਦੇ ਵਿੱਚ, ਵੀਰਾ ਵੀ ਫੋਰਨ ਕੰਟਰੀ ਦੇ ਵਿੱਚ ਹੀ ਆ, ਇਸ ਕਰਕੇ ਹੁਣ ਮਿੱਤਰੋ ਸਾਰਿਆਂ ਨੇ ਹੀ ਜਾਣਾ ਘਰੇ।
ਹਾਂਜੀ।
ਪਹਿਲਾਂ ਦੁੱਧ ਪੀਣ ਨੂੰ ਹੀ ਲਿਆਂਦੀ ਸੀ, ਹੁਣ ਬਾਈ ਹੁਣੀ ਆਂਦੇ ਵੀ ਆਪਾਂ ਵੇਚ ਦਈਏ, ਕਿਉਂਕਿ ਦੁੱਧ ਦਾ ਟਿਕਾਣਾ ਮੈਂਹ ਦਾ, ਘਰਾਣਾ ਮੈਂਹ ਦਾ ਪੂਰਾ ਚੰਗਾ ਵਾ, ਕੋਈ ਕਹਿਣ ਵਾਲੀ ਗੱਲ ਨਹੀਂ।
ਹੂੰ।
ਜੇਰ ਰਹੀ ਕਰਕੇ ਵੀ ਸਤਾਰਾਂ ਕਿਲੋ ਅੱਠ ਸੌ ਗ੍ਰਾਮ, ਜੇਰ ਰਹੀ ਕਾਰਨ ਵੀ ਸਤਾਰਾਂ ਕਿਲੋ ਅੱਠ ਸੌ ਗ੍ਰਾਮ ਦੁੱਧ ਦਿੱਤਾ ਹੋਇਆ ਇਹਨੇ। ਹੁਣ ਐਤਕੀ ਵੀਹ ਕਿਲੋ ਦੀ ਉਮੀਦ ਰੱਖਦੇ ਆ ਬਾਈ ਹੁਣੀ ਉਹਦੇ ਪਰਮਾਤਮਾ।
ਤੇ ਟੀਕਾ ਵੀ ਵਧੀਆ ਭਰਾਇਆ ਭਾਈ, ਐਮ ਚਾਰ ਸੌ ਛਿਆਹਠ ਹਰਿਆਣੇ ਦੇ ਬੁੱਲ ਦਾ ਹੀ ਭਰਾਇਆ ਜੀ।
ਹਰਿਆਣੇ ਦੇ ਬੁੱਲ ਦਾ ਐਮ ਚਾਰ ਸੌ ਛਿਆਹਠ ਦਾ ਉਹਦਾ ਹੀ ਟੀਕਾ ਭਰਾਇਆ ਹੋਇਆ।
ਛਿਆਹਠ ਜੀ।
ਕਿਆ ਬਾਤ ਆ ਵੀਰੇ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਸੀਮਨ ਵੀ ਅੱਗੇ ਬਾਈ ਉਹਨਾਂ ਨੇ ਚੰਗਾ ਭਰਾਇਆ ਹੋਇਆ, ਚੰਗੀ ਮੈਂਹ ਆ, ਚੰਗੇ ਟਿਕਾਣੇ ਦੀ ਮੈਂਹ। ਲੈ ਪੁੱਤ, ਇਹਦੀਆਂ ਥਣ ਲੇਵਾ ਇੱਕ ਵਾਰੀ ਫਿਰ ਦਿਖਾ ਦੀ। ਹਜੇ ਹਫਤਾ ਪਿਆ ਮੈਂਹ ਦੇ ਵਿੱਚ ਸੂਣ ਦੇ ਵਿੱਚ, ਹਫਤੇ ਤਾਈਂ ਤਾਂ ਮੈਂਹ ਨੇ ਤੰਬੂ ਲਾ ਦੇਣੇ ਥੱਲੇ ਮਿੱਤਰੋ।
ਹਜੇ
ਹੂੰ ਲੈ ਕਿਰਾਂ ਦੀ ਵੇਖੋਗਾ ਕਰਦੀ ਨਾ ਬਹਿ ਜਾ ਬਹਿ ਜਾ ਤੇ ਸਵਾਦ ਆਊਗਾ ਜਿਹੜਾ ਮਿੱਤਰੋ। ਪੈਸੇ ਵੀਰੇ ਰੇਟ ਕੀ ਰਹੂਗਾ ਬਾਈ?
ਵੀਰੇ ਰੇਟ ਇੱਕ ਸੱਤਰ ਵੀਰੇ।
ਇੱਕ ਲੱਖ ਸੱਤਰ ਹਜ਼ਾਰ ਰੁਪਏ, ਮਾਨਤਨ ਖੁੱਲ੍ਹਾ ਡੁੱਲਾ ਹੋ ਜਾਊ।
ਕਰ ਦਾਂਗੇ ਮਾਨਤਾਨ ਵੀਰੇ।
ਠੀਕ, ਨੰਬਰ ਕਿਹੜੇ ਤੇ ਗੱਲ ਕਰਾਂਗੇ ਵੀਰੇ?
ਨੰਬਰ ਦੇ ਦਿੰਦੇ ਆ ਜੀ।
ਹਾਂਜੀ, ਦੱਸੋ ਮਾੜਾ।
ਸਤੱਤਰ ਇੱਕ ਛਿਹੱਤਰ ਜੀ।
ਸਤੱਤਰ ਇੱਕ ਛਿਹੱਤਰ।
ਤੇ ਸੱਤ ਨੌ ਅੱਠ ਛੇ ਛੇ ਜੀ, ਉਨਾਸੀ ਅੱਠ ਛਿਆਹਠ ਜੀ।
ਉਨਾਸੀ ਅੱਠ ਛਿਆਹਠ, ਸਤੱਤਰ ਇੱਕ ਛਿਹੱਤਰ ਉਨਾਸੀ ਅੱਠ ਛਿਆਹਠ, ਇਸ ਨੰਬਰ ਤੇ ਕਰਨੀ ਹੈ ਤੁਸੀਂ ਮਿੱਤਰੋ ਬਾਈ ਦੇ ਨਾਲ ਰਾਬਤਾ ਕਾਇਮ।
ਹਾਂਜੀ, ਅੱਠ ਛਿਆਹਠ ਜੀ।
ਪਿੰਡ ਵਕੀਲਾਂ ਵਾਲਾ, ਵਕੀਲਾਂ ਵਾਲੇ ਪਿੰਡ ਦੇ ਵਿੱਚ ਪੰਚਾਇਤ ਘਰ ਦੇ ਕੋਲੇ ਕੁਲਵੀਰ ਸਿੰਘ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ। ਅਗਲੀ ਕਾਰਵਾਈ ਲਈ
ਜੇ ਕਿਸੇ ਨੇ ਚਵਾ ਕੇ ਲੈ ਜਾਣੀ, ਚਵਾ ਕੇ ਦੇ ਦਾਂਗੇ। ਆਪਾਂ ਆਪਾਂ ਨੂੰ ਦਸ ਹਜ਼ਾਰ ਪਹਿਲਾਂ ਸਾਈ ਪਾ ਦੇਵੇ ਤੇ ਆਪਾਂ ਚਵਾ ਕੇ ਦੇ ਦੇ ਦਾਂਗੇ, ਅਠਾਰਾਂ ਪਲੱਸ ਦੇ ਦਾਂਗੇ।
ਠੀਕ ਆ, ਲੈ ਬਈ ਮਿੱਤਰੋ, ਇਹ ਵੀ ਵੱਡੀ ਗੱਲ ਆ, ਜੇ ਤੁਸੀਂ ਦੁੱਧ ਤੋਲ ਕੇ ਕੰਡੇ ਤੇ ਲਾ ਕੇ ਜਾਣੀ ਚਾਹੁੰਦੇ ਆ, ਸੌਦਾ ਕਰ ਲਓ, ਦਸ ਵੀਹ ਹਜ਼ਾਰ ਰੁਪਏ ਸਾਈ ਪਾ ਦਿਓ ਭਾਈ, ਉਹਨਾਂ ਨੂੰ ਦੁੱਧ ਤੁਹਾਨੂੰ ਤੋਲ ਕੇ ਕੰਡੇ ਤੇ ਧਰੀਚ ਕੇ ਵੀ ਮਿਲ ਜੂਗਾ, ਉਹਦਾ ਖਰਚਾ ਅਲੱਗ ਹੋਊਗਾ ਸੌਦੇ ਤੋਂ ਬਿਨਾਂ, ਹਨਾ ਬਈ?
ਹਾਂਜੀ, ਉਹਦਾ ਹੋਰ।
ਹਾਂ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ।